ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਜੀ fan Punjabi Tv ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਟਿਆਲਾ ਦੇ ਵਿੱਚ ਕਿਸਾਨ ਮੇਲਾ ਜਿਹੜਾ ਲੱਗ ਰਿਹਾ ਹੈ। ਬਹੁਤ ਹੀ ਉੱਨਤ ਉੱਨਤ ਤਕਨੀਕ ਦੀਆਂ ਜਿਹੜੀਆਂ ਐਗਰੀਕਲਚਰ ਦੀਆਂ ਮਸ਼ੀਨਾਂ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਟਰੈਕਟਰ ਹੈਗੇ ਆ, ਬਹੁਤ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਤੁਸੀਂ ਵੀਡੀਓ ਦਿਖਾਉਣੇ ਆ, ਦੇਖੋ। ਤੇ ਇਹ ਹੈਗਾ ਸਟਾਲ ਮਾਰਕਫੈਡ ਵਾਲਿਆਂ ਦਾ, ਨਿਊ ਹਾਲੈਂਡ ਵਾਲਿਆਂ ਦਾ ਬੇਲਰ ਆ ਗਿਆ ਜਿਹੜਾ ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੇ ਕਿਸਾਨ ਵੀਰ ਜਿਹੜੇ ਹੁੰਮ ਹੁਮਾ ਕੇ ਇੱਥੇ ਕਿਸਾਨ ਮੇਲੇ ਦੇ ਵਿੱਚ ਪੁੱਜੇ ਹੋਏ ਆ। ਤੇ ਅੱਜ ਜੇ ਗੱਲ ਕਰੀਏ ਤਾਂ ਜੌਂਡੀਅਰ ਦੇ ਟਰੈਕਟਰਾਂ ਦੀ ਸਟਾਲ ਜਿਹੜੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਮੈਸੀ ਫਰਗੂਸਨ ਦੀ ਆ ਗਈ ਤੇ ਨਾਲ ਫੋਟੋਸ਼ਾਪ ਵੀ ਚੱਲ ਰਿਹਾ। ਤੇ ਇੱਧਰ ਗੱਲ ਕਰਦੇ ਆ, ਮੈਸੀ ਵਾਲਿਆਂ ਦਾ ਆ ਗਿਆ, ਮੈਸੀ ਫਰਗੂਸਨ ਦੇ ਟਰੈਕਟਰ ਆ ਗਿਆ। ਇਹ ਨਿਊ ਹਾਲੈਂਡ ਦਾ 3630 ਆ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕੰਪਨੀਆਂ ਦੇ ਟਰੈਕਟਰਾਂ ਦੀ। ਤੇ ਗੱਲ ਕਰਦੇ ਆ ਦੁਧਾਰੂ ਪਸ਼ੂਆਂ ਵਾਸਤੇ ਜਿਹੜੀਆਂ ਮਸ਼ੀਨਾਂ ਨੇ, ਉਹ ਵੀ ਇਸ ਡਿਸਪਲੇ ਦੇ ਵਿੱਚ ਕਿਸਾਨ ਵੀਰੋ। ਇੱਧਰਲੇ ਪਾਸੇ ਕਿਸਾਨ ਵੀਰੋ ਡਾਕਟਰ ਸਾਹਿਬਾਨ ਜਿਹੜੇ ਤੁਸੀਂ ਦੇਖ ਸਕਦੇ ਹੋ ਤੇ ਨਾਲ ਕਿਸਾਨ ਵੀਰ ਜਿਹੜੇ ਬੈਠੇ ਆ, ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ। ਤੇ ਹੁਣ ਗੱਲ ਕਰਦੇ ਆ, ਆਹ ਦੇਖੋ ਕਿਸਾਨ ਵੀਰ ਵੱਡੀ ਤਾਦਾਦ ਦੇ ਵਿੱਚ ਕਿਸਾਨ ਮੇਲਿਆਂ ਦਾ ਲਾਹਾ ਲੈਂਦੇ ਹੋਏ। ਡੈਰੀ ਫਾਰਮ ਦੇ ਫੀਡ ਦੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜੀ ਸਾਰੀ ਪ੍ਰਦਰਸ਼ਨੀ ਹੈਗੀ ਆ ਕਿਸਾਨ ਵੀਰੋ, ਇਹ ਹੈਗੇ ਆ ਯੂਨੀਵਰਸਿਟੀ ਵੱਲੋਂ ਜਾਂ ਕਿਸਾਨ ਕੇਂਦਰ ਦੇ ਮਾਡਲ ਟਰੈਕਟਰਾਂ ਦੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ, ਇਹ ਡਰੈਗਨ ਆ ਗਿਆ, ਡਰੈਗਨ। ਤੇ ਇੱਧਰ ਗੱਲ ਕਰ ਸਕਦੇ ਹਾਂ ਆਪਾਂ, ਤੇ ਸਲਾਦ ਆ ਗਏ, ਜਿਤਨਾ ਅਲੱਗ-ਅਲੱਗ ਵੇਲਾਂ ਆ ਗਈਆਂ। ਇਹ ਕਿਸਾਨ ਵੀਰੋ ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਪੁੱਜੇ ਨੇ ਕਿਸਾਨ ਮੇਲੇ ਵਿੱਚ। ਇਹ ਹਲਦੀ ਆ ਗਈ, ਹਲਦੀ ਬਹੁਤ ਮਸ਼ਹੂਰ ਹੈ। ਡਾਕਟਰ ਅਮਰਜੀਤ ਸਿੰਘ ਵੀਰਵਾਲ, 9569184172। ਖੁੰਬਾਂ ਦੀ ਸਟਾਲ ਲੱਗੀ ਹੋਈ ਆ, ਅਲੱਗ-ਅਲੱਗ ਤਰ੍ਹਾਂ ਦੇ ਚੌਲ, ਰਾਈਸ, ਬਾਸਮਤੀ ਪੂਸਾ, ਦਾਲਾਂ, ਅਲੱਗ-ਅਲੱਗ ਗੰਨੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਪ੍ਰਦਰਸ਼ਨੀ। ਲਓ ਜੀ, ਅਮਰੂਦ, ਕਿੰਨੂ ਤੇ ਬੇਰ, ਸਨੌਰ 20 ਬਹਾਦਰ ਐਲ ਗੋਲਾ, ਸਨੌਰ 2 ਉਮਰਾਨ, ਇਹ ਸਾਰੇ ਬੇਰ ਹੈਗੇ ਆ ਤੁਸੀਂ ਦੇਖਦੇ ਹੋ। ਰਸੀਲੀ ਤੇ ਫਲੇਮ ਮਾਸੜ ਸੀਡਲੈਸ।
ਆਹ ਦੇਖੋ ਫਲਾਵਰ, ਸਜਾਵਟੀ ਫਲਾਵਰ। ਕਿਸਾਨ ਵੀਰੋ, ਇਹ ਦੇਖੋ ਰੋਟਾਵੇਟਰ ਕਿਸਾਨ ਮੇਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ। ਛੋਟਾ ਟਰੈਕਟਰ ਬਾਗਬਾਨੀ ਵਿਭਾਗ ਵਾਸਤੇ ਕਰਤਾਰ ਵਾਲਾ ਦਾ ਟਰੈਕਟਰ ਹੈਗਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸਾਰੇ ਕਿਸਾਨ ਮੇਲੇ ਦੇ ਵਿੱਚ ਕਿਸਾਨ ਪੁੱਜ ਰਹੇ ਨੇ ਆਧੁਨਿਕ ਟੈਕਨੋਲੋਜੀ ਦੀਆਂ ਮਸ਼ੀਨਾਂ ਦੇਖਣ ਵਾਸਤੇ। ਬਾਗਬਾਨੀ ਵਿਭਾਗ ਪਟਿਆਲਾ, ਤੁਸੀਂ ਦੇਖ ਸਕਦੇ ਹੋ। ਇਹ ਸ਼ਿਮਲਾ ਮਿਰਚ ਹੈ, ਖੰਭਾਂ ਦੀ ਆ ਗਈ ਸਟਾਲ। ਤੇ ਆਹ ਕਿਆ ਬਾਤ ਹੈ, ਗਾਜਰ ਦੇਖੋ ਕੱਟਣ, ਗਾਜਰ ਕਟਿੰਗ ਵਾਸਤੇ।
कीड़े तो फेंक देंगे और अच्छा तो काट देंगे सर, याद रख दिया बस ये 5 पीस रेडी हो।
क्या बात। ਅੱਛਾ।
हरे पत्ते का कोई साग रहता है, चने का साग या मेथी का साग, बथुए का साग, सरसों का साग, सोआ का साग, पालक का साग, कोई साग।
ਓਕੇ।
दो, चला दो, कम से कम और ज्यादा ज्यादा कर चुके इस तरह से हरे पत्ते का साग।
ਕਿਆ ਬਾਤ ਹੈ।
ककड़ी है, खीरा है, मूली है, गाजर है, लंबे लंबे पीसों में काटना है, अचार के वास्ते, तलने वास्ते, नाश्ता वास्ते, पुलाव वास्ते, भुजिया वास्ते। एक ये इसका फर्क रहेगा और इसका फर्क क्या है वो देखिए। यहाँ से आपको जैसे कैबेज वगैरह काटना होता है ना, तो यहाँ से काटो कैबेज। घर में बनाते हैं नूडल्स के लिए, चाइनीज के लिए, मैगी के लिए। सलाद बनाना है ककड़ी का, खीरे का, मूली का, गाजर का कोई सलाद तो यहाँ से बनाएंगे। सलाद तो सलाद, सलाद नहीं तो खाना अधूरा। छोटा पीस रहता है, छोटू से पकड़ लो, हाथ कटन में कोई खतरा नहीं। प्लेन पेपर चिप्स बनाना है तो यहाँ से प्लेन पेपर चिप्स बनाना है तो प्लेन बनाएंगे। और यहाँ से क्या ना आपको आंटी की पसंद निकालना तो ये आंटी की पसंद, जाली वाला तो जाली वाला।
ਲਓ ਜੀ ਕਿਸਾਨ ਵੀਰੋ, ਆਹ ਇਹ ਬਾਪੂ ਹੁਣੇ ਆ ਗਏ ਕਿਸਾਨ ਮੇਲੇ ਦੇ ਵਿੱਚ ਹੈ। ਆਹ ਦੇਖੋ। ਮਲਟੀ ਕ੍ਰੌਪ ਆ ਗਈ ਹੈ ਨਾ ਬਾਈ? ਚੈਨਲ ਦਾ ਨਾਮ fan Punjabi Tv ਆਹ ਲਿਖਿਆ ਹੋਇਆ, fan Punjabi Tv. ਤੇ ਆਹ ਦਿਖਾਈ ਯਾਰ ਮਾੜਾ ਜਿਹਾ ਇਹਨੂੰ ਖੋਲ ਕੇ, ਜੇ ਖੋਲੀ ਅੰਦਰੋਂ। ਘੁੰਮਦਾ ਕੀ ਹੈ ਇਹਦੇ 'ਚ? ਬੈਟਰੀ ਹੈ ਇਹਦੇ 'ਚ?
ਬੈਟਰੀ, ਮੋਟਰ।
ਅੱਛਾ, ਕੀ ਕਹਿੰਦੇ ਆ ਇਹਨੂੰ?
Urea spreader.
ਕੱਢ ਦੇ, ਚੱਕੀ ਮਾੜੀ ਜੀ।
ਜ਼ਿਆਦਾ ਬੰਨੀ ਬੰਨੀ।
ਜਿਹੜੀਆਂ ਬੜੀਆਂ ਮਸ਼ੀਨਾਂ ਨੇ ਵੱਡੇ ਵੱਡੇ, ਫਿਰ ਉਹਦੇ ਕਿਵੇਂ ਚੱਲੂਗਾ ਇਹ?
ਨਹੀਂ ਵੀਰ ਜੀ, ਇਹ ਨਾ ਮਤਲਬ ਵੀ ਜਿਹੜੇ ਇਹ ਜਨਰੇਸ਼ਨ ਆ ਜੀ ਆਪਣੀ, ਇਹ G0 generation ਹੁੰਦੀ ਆ। ਇਹ ਮਤਲਬ ਆਪਣਾ ਹੱਥ ਨਾਲੇ ਲਾਉਣਾ ਪੈਂਦਾ ਇਹ।
ਅੱਛਾ। ਯਾਰ ਬਾਈ, ਤੂੰ ਆ ਜਾਣ ਆਲੂਆਂ ਦਾ ਬੀਜ।
ਹਾਂਜੀ ਵੀਰੇ, ਤੁਸੀਂ ਦੇਖ ਲਓ, ਤਿਆਰ ਹੁੰਦੀ ਆ, ਹਵਾ ਦੇ ਵਿੱਚ ਤਿਆਰ ਹੁੰਦਾ ਜਿਹੜਾ।
ਬਾਈ ਦੱਸ ਦੇ।
ਤਾਂ ਫਿਰ ਇਹ ਮਤਲਬ ਜਦੋਂ ਆਪਾਂ ਅੱਗੇ ਮਿੱਟੀ ਦੇ ਵਿੱਚ ਲਾਵਾਂਗੇ ਹੁਣ, ਤਾਂ ਇਹ ਨਾਰਮਲ ਆਲੂ ਦੀ ਤਰ੍ਹਾਂ ਹੀ ਤਿਆਰ ਹੋਊਗਾ। ਇਹ ਮਤਲਬ ਇਹ ਹੁਣ ਜ਼ੀਰੋ ਜਨਰੇਸ਼ਨ ਆ, ਤਾਂ ਅੱਗੇ ਮਤਲਬ ਇਹਦੇ G1 ਹੋਊਗਾ, G2 ਹੋਊਗਾ, G3 ਹੋਊਗਾ। ਉਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਿੰਨੀ ਉਹ ਕਰਨੀ ਆ।
ਆਲੂਆਂ ਦਾ ਬੀਜ ਆ ਬਾਈ ਇਹ, ਹਨਾ?
ਹਾਂਜੀ ਵੀਰੇ।
ਤੇ ਰੇਟ ਕੀ ਹੁੰਦਾ ਇਹਦਾ?
ਇਹ ਵੀਰੇ ਆਪਾਂ ਨੂੰ 8.5 ਰੁਪਏ ਪਰ ਪੀਸ ਮਿਲੂਗਾ।
8.5 ਰੁਪਏ ਪਰ ਪੀਸ।
ਹਾਂਜੀ ਵੀਰੇ।
ਤੇ ਹਰ ਵਾਰੀ ਲੈਣਾ ਪਿਆ ਕਰੂਗਾ ਕਿ ਨਹੀਂ?
ਨਹੀਂ ਵੀਰੇ, ਇਹ ਆਪਣਾ ਜੇ ਆਪਾਂ ਅੱਗੇ ਸੀਡ ਆਪਦਾ ਤਿਆਰ ਕਰਨਾ ਤਾਂ ਆਪਾਂ ਨੂੰ ਇਹ ਇੰਨਾ ਹੀ ਉਹ ਹੁੰਦਾ ਵੀ ਇੱਕ ਵਾਰੀ ਆਪਾਂ G0 ਲਿਆ ਤਾਂ ਉਸ ਤੋਂ ਬਾਅਦ ਆਪਾਂ ਅੱਗੇ ਅੱਗੇ ਇਹਨੂੰ ਆਪਣਾ ਉਹ ਕਰਾਂਗੇ ਤਿਆਰ।
ਤਿਆਰ ਹੋ ਜਾਂਦਾ ਇਹ। ਇਹ ਕਿਹੜੀ ਵੈਰਾਈਟੀ ਹੈ ਬਾਈ?
ਹਾਂਜੀ, ਇਹ LR ਦਾ ਵੀਰੇ।
LR।
ਹਾਂਜੀ।
ਤੇ ਇਹ ਚਿਪਸ ਵਾਲਾ ਹੈ?
ਇਹ ਚਿਪਸੋਨਾ 1।
ਅੱਛਾ, ਮਤਲਬ ਹੁਣ ਜਿਹੜੀ ਅਗਲੀ ਜਨਰੇਸ਼ਨ ਇਦਾਂ ਦਾ ਹੀ ਸੀਡ ਲਊਗੀ ਹੈ।
ਹਾਂਜੀ। ਹਾਂ ਜੀ।
ਕਮਾਲ ਹੋਈ ਪਈ ਹੈ ਬਾਈ। ਠੀਕ, ਲਓ ਜੀ, ਇੱਧਰ ਆ ਗਏ ਘੁਮਾਉਣ ਵਾਲੇ। ਆਹ ਦੇਖੋ ਬਾਈ, ਪੂਰੀ ਗੱਲਬਾਤ ਆ। ਕੀ ਹਾਲ ਆ ਬਾਈ? ਕਿਸਾਨ ਵੀਰੋ, ਦੇਖੋ ਤੁਸੀਂ ਸਟ੍ਰੋ ਰੀਪਰ ਹਨਾ, ਘੁਮਾਉਣ ਵਾਲਿਆਂ ਦਾ ਸਰਹੰਦ ਵਾਲੇ ਕਹਿ ਸਕਦੇ ਆਪਾਂ ਹਨਾ। ਲੇਜ਼ਰ ਲੇਬਰਰ ਆ ਗਏ, ਦੋ ਤਰ੍ਹਾਂ ਦੇ ਦੋ ਮਾਡਲ ਆ ਗਏ, ਤੇ ਹੈਗਾ ਰੋਟਾਵੀਟਰ। ਤੇ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ ਕਿਸਾਨ ਮੇਲਾ ਪਟਿਆਲੇ।
ਆਏ ਚੱਲ ਜੇ ਆ।